ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਕੰਚਰਭੰਨ ਦੇ ਵਿੱਚ ਕੱਲ੍ਹ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ। ਉਹ ਮਾਮਲਾ ਹੁਣ ਕਾਫੀ ਵਿਵਾਦਿਤ ਰੂਪ ਲੈ ਚੁੱਕਿਆ। ਮ੍ਰਿਤਕ ਦੇ ਪਰਿਵਾਰ ਅਤੇ ਕਿਸਾਨ ਜਥੇਬੰਦੀਆਂ ਨੇ ਕੱਲ੍ਹ ਤੋਂ ਥਾਣਾ ਜੀਰਾ ਦੇ ਮੂਹਰੇ ਧਰਨਾ ਜਾਰੀ ਕੀਤਾ ਹੋਇਆ ਤੇ ਪਰਿਵਾਰ ਅਤੇ ਜਥੇਬੰਦੀਆਂ ਵੱਲੋਂ ਮੌਜੂਦਾ ਸੱਤਾਧਾਰੀ ਪਾਰਟੀਆਂ ਦੇ ਉੱਤੇ ਵੀ ਕਾਫੀ ਇਲਜ਼ਾਮ ਲਗਾਏ ਗਏ ਹਨ, ਪਰ ਸੱਤਾਧਾਰੀ ਪਾਰਟੀਆਂ ਦੇ ਆਗੂਆਂ ਨੇ ਉਹਨਾਂ ਸਾਰੇ ਹੀ ਇਲਜ਼ਾਮਾਂ ਦਾ ਖੰਡਨ ਕਰਦਿਆਂ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜਾ ਆਤਮ ਹੱਤਿਆ ਦਾ ਮਾਮਲਾ, ਇਹ ਕੋਈ ਜ਼ਮੀਨੀ ਵਿਵਾਦ ਕਰਕੇ ਨਹੀਂ, ਇਹ ਇੱਕ ਪ੍ਰੇਮ ਪ੍ਰਸੰਗ ਦੇ ਕਰਕੇ ਹੋਇਆ। ਦੋਹਾਂ ਹੀ ਧਿਰਾਂ ਦੇ ਬਿਆਨ ਤੁਹਾਨੂੰ ਅਸੀਂ ਸੁਣਾਉਂਦੇ ਹਾਂ।
ਇਹ ਜ਼ਮੀਨ ਦਾ ਝਗੜਾ ਨਹੀਂ, ਇਹ ਇੱਕ ਲਵ ਪਿਆਰ ਦਾ ਮਾਮਲਾ ਸੀ ਕਿ ਇੱਕ ਸਰਬਜੀਤ ਕੌਰ ਲੜਕੀ, ਜਿਹਦੇ ਨਾਲ ਉਹਦੇ ਕਾਫੀ ਲੰਮੇ ਸਮੇਂ ਤੋਂ ਸੰਬੰਧ ਸੀ, ਤੇ ਲੜਕੀ ਤੇ ਲੜਕਾ ਦੋਨੇ ਸ਼ਾਦੀ ਕਰਾਉਣਾ ਚਾਹੁੰਦੇ ਸੀ ਤੇ ਲ- ਲੜਕੀ ਵਾਲਾ ਪਰਿਵਾਰ ਸਹਿਮਤ ਸੀ, ਲੜਕੇ ਵਾਲਾ ਸਹਿਮਤ ਨਹੀਂ ਸੀ ਹੁੰਦਾ, ਤੇ ਲੜਕੇ ਦੇ ਮਾਪਿਓ ਨੇ ਤੇ ਰਿਸ਼ਤੇਦਾਰਾਂ ਨੇ ਦਬਾਇਆ ਤੇ ਉਹ ਲੜਕਾ ਜਿਹੜਾ ਫਾਹਾ ਲੈ ਗਿਆ। ਹੁਣ ਕਿ ਜ- ਜਿਹੜੀਆਂ ਸਿਆਸੀ ਜਮਾਤਾਂ ਨੇ, ਉਹ ਉਸ ਦੇ ਮੌਤ ਨੂੰ ਵੀ ਖਰਾਬ ਕਰ ਰਹੀਆਂ ਨੇ ਤੇ ਆਪਦੀਆਂ ਰੋਟੀਆਂ ਸੇਕ ਰਹੀਆਂ।
ਸਾਬਕਾ ਮੰਤਰੀ ਇੰਦਰਜੀਤ ਸਿੰਘ ਜੀਰਾ ਜੀ ਦੇ ਇਹਨਾਂ ਬਿਆਨਾਂ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਸਕੱਤਰ ਸਰਦਾਰ ਬਲਦੇਵ ਸਿੰਘ ਜੀ ਦੁਆਰਾ ਖੰਡਨ ਕੀਤਾ ਗਿਆ। ਕੀ ਕੁਛ ਕਿਹਾ ਉਹਨਾਂ ਨੇ, ਆਪਾਂ ਸੁਣਦੇ ਹਾਂ।
ਜੇ ਜੀਰਾ ਸਾਹਿਬ ਕਹਿ ਰਹੇ ਆ ਵੀ ਇਹ ਮਾਮਲਾ ਪ੍ਰੇਮ ਸੰਬੰਧ ਦਾ ਵਾ, ਫਿਰ ਤਾਂ ਇੱਕ ਪਰਚਾ ਹੋਰ ਦਰਜ ਹੋਣਾ ਚਾਹੀਦਾ ਇਹਨਾਂ ਤੇ, ਕਿਉਂਕਿ ਜੀਰਾ ਸਾਹਿਬ ਜਿਹੜਾ ਜ਼ਮੀਨ ਦਾ ਮਸਲਾ ਵਾ, ਜਿਹੜਾ ਲਗਾ ਇਹ ਸਤੱਤਰ ਕਨਾਲਾਂ ਜ਼ਮੀਨ ਆ, ਜਿਹਨੇ ਉਹਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਹਦੇ ਕਾਰਨ ਜਤਿੰਦਰ ਸਿੰਘ ਦੀ ਮੌਤ ਹੋਈ ਆ, ਉਹਨੂੰ ਹੋਰ ਪਾਸੇ ਲਿਜਾਣ ਦੀ ਖਾਤਰ ਇਹ ਕਹਿ ਰਹੇ ਆ ਵੀ ਇਹ ਪ੍ਰੇਮ ਪ੍ਰਸੰਗ ਦਾ ਮਸਲਾ ਸੀ, ਇਹ ਮੁੰਡੇ ਵਾਲੇ ਵਿਆਹ ਨੂੰ ਰਾਜੀ ਨਹੀਂ ਹੋਏ, ਤਾਂ ਕਰਕੇ ਮੁੰਡੇ ਨੇ ਜ਼ਹਿਰ ਖਾ ਲਿਆ। ਪਰ ਜੇ ਉਹਨਾਂ ਦੀ ਸੱਚ ਮੰਨ ਲਈਏ, ਫਿਰ ਤਾਂ ਜੇ ਕੁੜੀ ਨੇ ਕੱਲ੍ਹ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਆ, ਫਿਰ ਤਾਂ ਉਹਦਾ ਪਰਚਾ ਵੀ ਉਹਨਾਂ ਤੇ ਦਰਜ ਹੋਣਾ ਚਾਹੀਦਾ, ਕਿਉਂਕਿ ਮੁੰਡੇ ਨੇ ਜ਼ਮੀਨ ਦੀ ਟੈਨਸ਼ਨ ਦੇ ਵਿੱਚ ਆ ਕੇ ਖੁਦਕੁਸ਼ੀ ਕੀਤੀ। ਕੁੜੀ ਜੇ ਉਹਦਾ ਅਫੇਅਰ ਸੀਗਾ, ਉਹਨੂੰ ਪਿਆਰ ਕਰਦੀ ਸੀ, ਉਹਨੇ ਵਿਆਹ ਕਰਾਉਣਾ ਸੀ, ਉਹ ਨਹੀਂ ਸਹਾਰ ਸਕੀ ਉਹਦਾ ਗਮ ਮੁੰਡੇ ਮਰਨ ਦਾ, ਇਸ ਕਰਕੇ ਕੁੜੀ ਨੇ ਵੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਦੇ ਵਿੱਚ ਕੁੜੀ ਵਾਲੇ ਹੁਣ ਸਾਨੂੰ ਰਿਪੋਰਟ ਮਿਲੀ ਆ, ਤਾਜ਼ਾ ਰਿਪੋਰਟ ਮਿਲੀ ਆ ਵੀ ਕੁੜੀ ਦੀ ਮਾਂ ਪਿਓ ਨੂੰ ਜਾ ਕੇ ਦਬਕਾਇਆ ਜਾ ਰਿਹਾ ਵੀ ਤੂੰ ਇਹ ਬਿਆਨ ਦੇ ਵੀ ਇਹ ਖੁਦਕੁਸ਼ੀ ਦਾ ਕਾਰਨ ਪ੍ਰੇਮ ਪ੍ਰਸੰਗ ਆ, ਵੀ ਉਹ ਅਸੀਂ ਵਿਆਹ ਵਾਸਤੇ ਰਾਜੀ ਸੀ, ਮੁੰਡੇ ਵਾਲੇ ਵਿਆਹ ਵਾਸਤੇ ਰਾਜੀ ਨਹੀਂ ਹੋਏ, ਇਸ ਕਰਕੇ ਮੁੰਡੇ ਨੇ ਖੁਦਕੁਸ਼ੀ ਕੀਤੀ। ਕੱਲ੍ਹ ਤੋਂ ਲਗਾਤਾਰ ਪੁਲਿਸ ਪਿੰਡ ਸੰਤੂ ਵਾਲੇ ਦੇ ਵਿੱਚ ਕੁੜੀ ਦੇ ਪਰਿਵਾਰ ਵਾਲਿਆਂ ਲਈ ਗੇੜੇ ਮਾਰ ਰਹੀ ਹੈ, ਹਸਪਤਾਲ ਜਾ ਕੇ ਦਬਾਇਆ ਜਾ ਰਿਹਾ ਵਾ। ਸਿਰਫ ਇਹ ਸਾਰਾ ਕੁਝ ਕੀਤਾ ਕਿ ਕਿਸ ਵਾਸਤੇ ਜਾ ਰਿਹਾ ਵਾ? ਤਾਂ ਕਿ ਇੰਦਰਜੀਤ ਸਿੰਘ ਜੀਰਾ, ਮਹਿੰਦਰਜੀਤ ਸਿੰਘ ਜਿਹੜੇ ਮੁੱਖ ਦੋਸ਼ੀ ਐ ਇਸ ਮਸਲੇ ਦੇ, ਉਹਨਾਂ ਨੂੰ ਬਚਾਉਣ ਵਾਸਤੇ ਕੀਤਾ ਜਾ ਰਿਹਾ।
ਤੁਸੀਂ ਕੁੜੀ ਦੇ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਜੀ, ਸਾਡੀ ਕੁੜੀ ਦੇ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਹੋਈਗੀ।
ਅਸੀਂ ਤਾਂ ਸਿਰਫ ਜੋ ਸਾਡੇ ਸੋਰਸ ਆ, ਕਿਉਂਕਿ ਕਾਫੀ ਬੰਦੇ ਉੱਥੇ ਹਸਪੀਟਲ ਦੇ ਵਿੱਚ ਹੈਗੇ ਆ ਜੋ ਸਾਨੂੰ ਲਗਾਤਾਰ ਦੱਸ ਰਹੇ ਆ। ਇਹਨਾਂ ਨੇ ਪਹਿਲਾਂ ਲੜਕੀ ਦੇ ਪਿਓ ਨੂੰ ਜਾ ਕੇ ਮਜਬੂਰ ਕੀਤਾ ਵੀ ਤੂੰ ਇਹ ਬਿਆਨ ਦੇ, ਉਹਨੇ ਬਿਲਕੁਲ ਨਾ ਕਰਤੀ ਵੀ ਸਾਡਾ ਘਰੇਲੂ ਮਸਲਾ ਵਾ, ਸਾਡਾ ਉਸ ਮੁੰਡੇ ਨਾਲ ਕੋਈ ਲੈਣਾ ਦੇਣਾ ਨਹੀਂ। ਉਸ ਤੋਂ ਬਾਅਦ ਕੁੜੀ ਦੀ ਮਾਂ ਤੇ ਪ੍ਰੈਸ਼ਰ ਪਾ ਕੇ ਉਹਦੀ ਮਾਂ ਤੋਂ ਬਿਆਨ ਲਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਪੁਲਿਸ ਕੱਲ੍ਹ ਸ਼ਾਮ ਤੋਂ ਲੈ ਕੇ ਲਗਾਤਾਰ ਇਸ ਕੋਸ਼ਿਸ਼ ਆ ਵੀ ਇਸ ਨੂੰ ਜ਼ਮੀਨ ਵਾਲੇ ਮਸਲੇ ਦੇ ਵਿੱਚੋਂ ਬਦਲ ਕੇ ਪ੍ਰੇਮ ਪ੍ਰਸੰਗ ਵਾਲਾ ਮਸਲਾ ਬਣਾ ਕੇ ਤੇ ਇਹਨੂੰ ਰਫਾ ਦਫਾ ਕੀਤਾ ਜਾਵੇ ਤੇ ਜਿਹੜੀ ਮੁੰਡੇ ਦੀ ਮੌਤ ਹੋਈ ਆ, ਉਹਦੇ ਜਿਹੜਾ ਜ਼ੁਲਮ ਹੋਇਆ ਵਾ, ਉਸ ਦੇ ਗੁਨਾਹ ਤੋਂ ਬਚਿਆ ਜਾ ਸਕੇ।
ਤੇ ਹੁਣ ਪ੍ਰਸ਼ਾਸਨ ਨੇ ਤੁਹਾਡੀ ਕੋਈ ਗੱਲਬਾਤ ਸੁਣੀ ਹੈ ਹੁਣ ਤੱਕ? ਕੱਲ੍ਹ ਤੇ ਤੁਸੀਂ ਧਰਨਾ ਲਾਇਆ ਆ।
ਦੇਖੋ ਜੀ, ਪ੍ਰਸ਼ਾਸਨ ਦਾ ਰਵੱਈਆ ਹਜੇ ਵੀ ਟਾਲ ਮਟੋਲ ਵਾਲਾ ਹੀ ਹੈ। ਹਜੇ ਵੀ ਪ੍ਰਸ਼ਾਸਨ ਦੀ ਇਹੋ ਹੀ ਜਦੋਜਹਿਦ ਚੱਲ ਰਹੀ ਆ, ਪ੍ਰਸ਼ਾਸਨ ਕਰ ਰਿਹਾ ਸਾਡੇ ਨਾਲ ਵੀ ਇੰਦਰਜੀਤ ਸਿੰਘ ਜੀਰਾ ਤੇ ਮਹਿੰਦਰਜੀਤ ਸਿੰਘ ਜੀਰਾ ਨੂੰ ਬਚਾਉਣ ਲਈ ਪੂਰਾ ਪੱਬਾਂ ਭਾਰ ਹੋਇਆ ਵਾ। ਡਰਾਵੇ ਵਾਸਤੇ ਫੋਰਸਾਂ ਮੰਗਾਈਆਂ ਜਾ ਰਹੀਆਂ ਵਾ ਵੀ ਹਰ ਪੱਖ ਨਾਲ ਜਿਸ ਜੋ ਵੀ ਹੱਥ ਕੰਡੇ ਵਰਤ ਸਕਦਾ ਪ੍ਰਸ਼ਾਸਨ ਇੰਦਰਜੀਤ ਸਿੰਘ ਜੀਰਾ ਤੇ ਮਹਿੰਦਰਜੀਤ ਸਿੰਘ ਨੂੰ ਬਚਾਉਣ ਤੇ ਲੱਗਾ ਹੋਇਆ ਵਾ।
ਤੇ ਜੇਕਰ ਪ੍ਰਸ਼ਾਸਨ ਤੁਹਾਡੀ ਕੋਈ ਗੱਲਬਾਤ ਨਹੀਂ ਸੁਣਦਾ ਤੇ ਇਸ ਤੋਂ ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਦੇਖੋ ਜੀ, ਸਾਡਾ ਕੱਲ੍ਹ ਦੇ ਅਸੀਂ ਬੜੇ ਸਪਸ਼ਟ ਕਹਿ ਕੇ ਚੱਲੇ ਆ, ਜਿੰਨਾ ਪਰਿਵਾਰ ਨਾਲ ਧੱਕਾ ਹੋਇਆ, ਇੱਕ ਪੱਚੀਆਂ ਸਾਲਾਂ ਦਾ ਭਰ ਜਵਾਨ ਮੁੰਡਾ, ਗੱਭਰੂ ਮੁੰਡਾ, ਇਕਲੌਤਾ ਪੁੱਤਰ ਜਿਹਦਾ ਚਲਾ ਗਿਆ, ਉਹਦੇ ਵਾਸਤੇ ਜਹਾਨ ਉੱਜੜ ਗਿਆ। ਅਸੀਂ ਕੱਲ੍ਹ ਹੀ ਐਲਾਨ ਕਰਕੇ ਚੱਲੇ ਸੀ ਵੀ ਜਿੰਨਾ ਚਿਰ ਦੋਸ਼ੀਆਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਉਨਾ ਚਿਰ ਨਾ ਤਾਂ ਪੋਸਟਮਾਰਟਮ ਕਰਾਵਾਂਗੇ, ਨਾ ਸੰਸਕਾਰ ਕਰਾਂਗੇ। ਚਾਹੇ ਸਾਨੂੰ ਜਿੰਨੇ ਦਿਨ ਮਰਜ਼ੀ ਲਾਸ਼ ਇੱਥੇ ਰੱਖਣੀ ਪੈ ਜੇ, ਜੋ ਚਾਹੇ ਕਰਨਾ ਪੈ ਜੇ, ਅਸੀਂ ਇਹ ਸੰਘਰਸ਼ ਦੇ ਪਿੱਛੇ ਪੈਰ ਨਹੀਂ ਹਟਾਵਾਂਗੇ ਤੇ ਇਹਨੂੰ ਲਗਾਤਾਰ ਚੱਲ ਚੱਲਦਾ।